ਸਰਵਣ ਸਿੰਘ ਪੰਧੇਰ, ਦਿੱਲੀ ਅੰਦੋਲਨ ਦੋ, ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਿਹਾ ਜੀ। ਜਿਹੜਾ ਅੱਜ ਐਸਕੇਐਮ ਨਾਨ ਪੋਲੀਟੀਕਲ ਦਾ ਵਫਦ ਡੱਲੇਵਾਲ ਸਾਹਿਬ ਦੀ ਅਗਵਾਈ 'ਚ ਤਾਮਿਲਨਾਡੂ ਜਾ ਰਿਹਾ ਸੀ, ਉਹਨੂੰ ਏਅਰਪੋਰਟ ਦਿੱਲੀ ਤੇ ਰੋਕਿਆ ਗਿਆ ਵੀ ਤੁਸੀਂ ਸ੍ਰੀ ਸਾਹਿਬ ਪਾ ਕੇ ਜਹਾਜ਼ ਤੇ ਨਹੀਂ ਜਾ ਸਕਦੇ। ਇਸ ਦਾ ਬਹਾਨਾ ਬਣਾਇਆ ਗਿਆ। ਉਵੇਂ ਕਿਸਾਨਾਂ ਦੇ ਆਗੂਆਂ ਨੂੰ ਜਿਹੜਾ ਵਾ ਪੂਰੇ ਦੇਸ਼ ਦੇ ਵਿੱਚ ਪ੍ਰਚਾਰ ਕਰਨ ਤੋਂ ਰੋਕਿਆ ਜਾ ਰਿਹਾ। ਇਸ ਘਟਨਾ ਦੀ ਅਸੀਂ ਨਿੰਦਾ ਕਰਦੇ ਹਾਂ ਔਰ ਜੇਕਰ ਸਰਕਾਰ ਅਜਿਹੇ ਹਥਕੰਡੇ ਅਪਣਾਊਗੀ ਤੇ ਇਹਦੇ ਬਾਰੇ ਆਉਣ ਵਾਲੇ ਸਮੇਂ 'ਚ ਸੋਚ ਕੇ ਕੋਈ ਵੱਡੇ ਫੈਸਲੇ ਵੀ ਲਏ ਜਾ ਸਕਦੇ ਆ। ਦੂਸਰਾ, ਇਕੱਤੀ ਅਗਸਤ ਨੂੰ ਵੱਡੇ ਇਕੱਠ ਸਾਰੇ ਬਾਰਡਰਾਂ ਤੇ ਹੋਣੇ ਆ। ਸਾਡੀ ਅਪੀਲ ਆ ਸਾਰੇ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਪੁਆਧ ਦੇ ਏਰੀਏ ਨੂੰ ਵੀ ਵੱਧ ਤੋਂ ਵੱਧ ਪੰਜ ਪੰਜ, ਚਾਰ ਚਾਰ ਟਰੈਕਟਰ ਟਰੋਲੀਆਂ ਲੈ ਕੇ ਉੱਦਣ ਸ਼ੰਭੂ ਮੋਰਚੇ ਤੇ ਪਹੁੰਚਣਾ ਵਾ, ਲੰਗਰ ਲੈ ਕੇ ਆਉਣਾ ਲੋਕਲ ਲੋਕਾਂ ਨੇ ਔਰ ਪੂਰੇ ਪੰਜਾਬ ਦੇ ਵਿੱਚ ਲੱਖਾਂ ਦੇ ਇਕੱਠ ਇੱਥੇ ਕੀਤੇ ਜਾਣਗੇ। ਦੂਸਰਾ, ਜਿਹੜਾ ਕੇਂਦਰ ਸਰਕਾਰ ਨੇ ਕਿਸਾਨ ਵਿਰੋਧੀ ਨੀਤੀ ਬਣਾਉਂਦਿਆਂ ਹੋਇਆਂ ਜਿਹੜਾ ਵਾ ਆਪਣਾ ਬਾਸਮਤੀ ਨੂੰ ਮੰਡੀਆਂ ਵਿੱਚ ਰੋਲਣ ਦਾ ਫੈਸਲਾ ਕੀਤਾ ਵਾ, ਜਿਹੜੀ ਕੇਂਦਰ ਦੀ ਪਾਲਿਸੀ ਅਨੁਸਾਰ ਜਿਹੜੀ ਸ਼ਿਪਮੈਂਟ ਆ ਉਹ ਸਾਢੇ ਨੌ ਸੌ ਡਾਲਰ ਹੈਗੀ ਆ, ਜਦ ਕਿ ਇਸ ਵੇਲੇ ਜਿਹੜੀ ਮੰਡੀਆਂ 'ਚ ਬਾਸਮਤੀ ਆ ਰਹੀ ਆ ਉਹਦਾ ਰੇਟ ਬਾਈ ਸੌ ਤੋਂ ਲੈ ਕੇ ਚੌਵੀ ਸੌ ਰੁਪਈਏ ਆ, ਜਦ ਕਿ ਪਾਕਿਸਤਾਨੀ ਬਾਸਮਤੀ ਦੀ ਸ਼ਿਪਮੈਂਟ ਸਾਢੇ ਸੱਤ ਸੌ ਰੁਪਏ ਡਾਲਰ 'ਚ ਆ। ਇਸ ਕਰਕੇ ਕੌਮਾਂਤਰੀ ਮੰਡੀ ਦੇ ਵਿੱਚ ਪਾਕਿਸਤਾਨੀ ਬਾਸਮਤੀ ਦਾ ਰੇਟ ਬਹੁਤ ਜ਼ਿਆਦਾ ਵਾ। ਤੋ ਸਾਡੀ ਜ਼ੋਰਦਾਰ ਮੰਗ ਹੈਗੀ ਆ ਵੀ ਇਸ ਵੇਲੇ ਬਾਸਮਤੀ ਦੀ ਜਿਹੜੀ ਐਮ ਈ ਪੀ ਆ ਉਹ ਸੱਤ ਸੌ ਡਾਲਰ ਕੀਤੀ ਜਾਵੇ। ਜੇ ਕੇਂਦਰ ਜਲਦ ਫੈਸਲਾ ਕਰ ਲਵੇ ਤਾਂ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਸਹੀ ਭਾਅ ਮਿਲ ਸਕਦੇ ਆ। ਪੰਜਾਬ ਦੇ ਮੁੱਖ ਮੰਤਰੀ ਦੇ ਸੱਦੇ ਤੋਂ ਬਾਅਦ ਵੀ ਅਸੀਂ ਬਾਸਮਤੀ ਦਾ ਰੇਟ ਮੰਡੀਆਂ ਵਿੱਚ ਨਹੀਂ ਘਟਣ ਦਿਆਂਗੇ। ਐਰਕੀ ਪੰਜਾਬ ਦੇ ਵਿੱਚ ਸਤਾਰਾਂ ਪਰਸੈਂਟ ਬਾਸਮਤੀ ਵੱਧ ਲੱਗੀ ਆ, ਹਰਿਆਣੇ 'ਚ ਵੀ ਬਾਸਮਤੀ ਹੈਗੀ ਆ, ਪਰ ਸਰਕਾਰ ਦੀਆਂ ਅਣਗਹਿਲੀਆਂ ਕਰਕੇ ਬਾਸਮਤੀ ਮੰਡੀਆਂ ਵਿੱਚ ਰੁਲ ਰਹੀ ਆ। ਧੰਨਵਾਦ।